ਬੱਚਿਓ, ਸਤਿ ਸ੍ਰੀ ਅਕਾਲ। ਆਓ ਪੰਜਾਬੀ ਸਿੱਖੀਏ। ਪੰਜਾਬੀ ਸਿੱਖਣ ਲਈ ਸਾਡਾ ਸਭ ਤੋਂ ਪਹਿਲਾ ਅੱਖਰ ਹੈ ਊੜਾ। ਪਹਿਲਾ ਅੱਖਰ ਊੜਾ। ਊੜੇ ਤੋਂ ਜਿਵੇਂ ਬਣਦੀ ਹੈ ਉਂਗਲ, ਊੜੇ ਤੋਂ ਜਿਵੇਂ ਬਣਦਾ ਹੈ ਊਠ, ਊੜੇ ਤੋਂ ਜਿਵੇਂ ਬਣਦਾ ਹੈ ਉਡਾਨ, ਪੰਛੀ ਉਡਾਨ ਭਰਦੇ ਆ। ਊੜੇ ਤੋਂ ਜਿਵੇਂ ਬਣਦਾ ਹੈ 19। ਇਸ ਤਰ੍ਹਾਂ ਬੜੇ ਸ਼ਬਦ ਊੜੇ ਤੋਂ ਬਣਦੇ ਆ। ਅਗਲਾ ਅੱਖਰ ਹੈ ਐੜਾ। ਐੜੇ ਤੋਂ ਅੱਖ, ਐੜੇ ਤੋਂ ਅੰਬ, ਫਲ ਜਿਹੜਾ ਆਪਾਂ ਖਾਂਦੇ ਆ। ਐੜੇ ਤੋਂ ਅਨਾਰ, ਆਪਾਂ ਖਾਂਦੇ ਆ ਅਨਾਰ। ਅੰਬ, ਅਨਾਰ, ਅੱਖ, ਇਹ ਸਾਰੇ ਸ਼ਬਦ ਐੜੇ ਤੋਂ ਬਣਦੇ ਆ। ਬੱਚਿਓ, ਈੜੀ। ਈੜੀ, ਈੜੀ ਤੋਂ ਬਣਦਾ ਹੈ ਇੱਕ। ਈੜੀ ਤੋਂ ਬਣਦਾ ਹੈ ਇੱਖ, ਜਿਸ 'ਚ ਗੰਨੇ ਲੱਗੇ ਹੁੰਦੇ ਆ, ਗੰਨੇ ਚੂਪਦੇ ਆ ਆਪਾਂ। ਈੜੀ ਤੋਂ ਬਣਦਾ ਹੈ ਇੱਟ। ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਇੱਟਾਂ ਤੋਂ ਕਿੰਨੇ ਕਿੰਨੇ ਮਕਾਨ, ਬਿਲਡਿੰਗਾਂ, ਇਮਾਰਤਾਂ ਬਣਦੀਆਂ। ਈੜੀ ਤੋਂ ਇੱਟ। ਅਗਲਾ ਅੱਖਰ ਹੈ ਬੱਚਿਓ ਸੱਸਾ। ਸੱਸੇ ਤੋਂ ਸਬਜ਼ੀ, ਜਿਹੜੀਆਂ ਹਰੀਆਂ ਸਬਜ਼ੀ ਤੁਸੀਂ ਰੋਜ਼ ਖਾਂਦੇ ਆ। ਅਗਲਾ ਸ਼ਬਦ ਹੈ ਸੜਕ, ਜਿਹਦੇ ਕਾਰਾਂ, ਬੱਸਾਂ, ਗੱਡੀਆਂ, ਸਕੂਟਰ, ਮੋਟਰਸਾਈਕਲ ਜਾਂਦੇ ਆ, ਸੜਕ। ਸੱਸੇ ਤੋਂ ਹੀ ਅੱਗੇ ਹੋਰ ਸ਼ਬਦ ਆਪਾਂ ਬਹੁਤ ਬਣਾ ਸਕਦੇ ਆ, ਜਿਵੇਂ ਸੱਚ, ਸੱਚਾਈ, ਉਹ ਵੀ ਸੱਸੇ ਤੇ ਬਣਦਾ ਹੈ। ਸਬਜ਼ੀ, ਸੜਕ, ਸੱਚਾਈ, ਸੱਪ। ਤੁਸੀਂ ਸੱਪ ਦੇਖਿਆ ਹੋਣਾ ਬੱਚਿਆਂ ਨੇ, ਕਿਤੇ ਆਲੇ ਦੁਆਲੇ ਦੇਖਿਆ ਹੋਣਾ ਹੈ, ਕਦੇ ਟੀਵੀ ਤੇ ਦੇਖਿਆ ਹੋਣਾ, ਕਿਤੇ ਹੋਰ ਦੇਖਿਆ ਹੋਣਾ ਸੱਪ। ਇਸ ਤਰ੍ਹਾਂ ਇਹ ਸਾਰੇ ਸ਼ਬਦ ਸੱਸੇ ਤੋਂ ਬਣਦੇ ਆ। ਅਗਲਾ ਅੱਖਰ ਹੈ ਬੱਚਿਓ ਹਾਹਾ। ਹਾਹਾ, ਹਾਹੇ ਤੋਂ ਬੜੇ ਸ਼ਬਦ ਬਣਦੇ ਆ। ਜਿਵੇਂ ਪਹਿਲਾਂ ਇਹ ਹੱਥ, ਹਾਹੇ ਤੋਂ ਹੱਥ। ਫਿਰ ਹਾਥੀ, ਜਾਨਵਰ, ਤੁਸੀਂ ਦੇਖਿਆ ਹੋਣਾ, ਬੜੀ ਸਾਰੀ ਸੁੰਡ ਹੁੰਦੀ ਆ, ਬੜੇ ਬੜੇ ਕੰਨ ਹੁੰਦੇ ਆ, ਅੱਖਾਂ, ਨਿੱਕੀ ਨਿੱਕੀ ਅੱਖਾਂ ਹੁੰਦੀਆਂ, ਬੜੇ ਬੜੇ ਪੈਰ ਹੁੰਦੇ ਆ, ਨਿੱਕੀ ਜਿਹੀ ਪੂੰਛ ਹੁੰਦੀ ਆ, ਹਾਥੀ, ਹਾਹੇ ਤੋਂ। ਫਿਰ ਤੁਸੀਂ ਆਪਣੇ ਘਰਾਂ ਵਿੱਚ ਹਰਮੰਦਰ ਸਾਹਿਬ ਦੀ ਤਸਵੀਰ ਦੇਖੀ ਹੋਣੀ ਆ ਲੱਗੀ ਹੋਈ, ਅੰਮ੍ਰਿਤਸਰ ਹਰਮੰਦਰ ਸਾਹਿਬ, ਇਹ ਵੀ ਹਾਹੇ ਤੋਂ ਸ਼ਬਦ ਜਿਹੜੇ ਹੋਰ ਵੀ ਬੜੇ ਸ਼ਬਦ ਬਣਦੇ ਆ। ਅੱਜ ਆਪਾਂ ਪੜ੍ਹਿਆ ਊੜਾ, ਐੜਾ, ਈੜੀ, ਸੱਸਾ, ਹਾਹਾ। ਪਹਿਲਾਂ ਆਪਾਂ ਇਹਨਾਂ ਦਾ ਅਭਿਆਸ ਕਰਨਾ, ਠੀਕ? ਸਤਿ ਸ੍ਰੀ ਅਕਾਲ।